ਕਿ ਅੰਮ੍ਰਿਤਪਾਲ ਬਾਰੇ ਗੱਲ ਕੀਤੀ ਉਹਨਾਂ ਨੇ, ਚੌਧਰੀ ਸਾਹਿਬ ਇਸ ਤਰ੍ਹਾਂ ਕਰਕੇ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਤੁਹਾਡਾ, ਵਧੀਆ ਵਿਚਾਰ ਹੁੰਦੇ ਆ ਤੁਹਾਡੇ, ਪਰ ਆਹ ਨਹੀਂ ਸਮਝ ਆਈ ਵੀ ਕੀ ਗੱਲ ਹੈ। ਫਿਰ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਬਈ ਸਾਡੀ ਜਿਹੜੀ ਹੈਗੀ ਆ ਨਾ ਲੜਾਈ, ਵਿਚਾਰਾਂ ਦੀ ਲੜਾਈ ਆ। ਕੋਈ ਅੰਮ੍ਰਿਤਪਾਲ ਬੱਚਾ ਹੈ, ਮੇਰੇ ਅੱਗੇ ਤਾਂ ਬੱਚਾ ਹੈ, ਠੀਕ ਹੈ, ਮੇਰੀ 60 ਸਾਲ ਦੀ ਉਮਰ ਹੈ, ਬੱਚਾ ਅੰਮ੍ਰਿਤਪਾਲ ਮੇਰੇ ਅੱਗੇ। ਸਾਡੀ ਕੋਈ ਉਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ ਵੀ ਆਪਣੀ ਅੰਮ੍ਰਿਤਪਾਲ ਨਾਲ ਕੋਈ ਜਾਤੀ ਦੁਸ਼ਮਣੀ ਹੈ, ਕੋਈ ਨਿੱਜੀ ਹੈ ਨਾ। ਗੱਲ ਹੈਗੀ ਵਿਚਾਰਾਂ ਦੀ, ਉਦੋਂ ਵੀ ਵਿਚਾਰਾਂ ਦੀ ਗੱਲ ਸੀ। ਅਸੀਂ ਤਾਂ ਵਿਚਾਰ ਹੀ ਆਪਦੇ ਵਿਚਾਰ ਰੱਖਣੇ ਆ। ਜਾਂ ਤਾਂ ਕਿਤੇ ਗਲਤ ਬੋਲੇ ਹੋਈਏ ਜਾਂ ਉਹਨਾਂ ਨੂੰ ਕੋਈ ਅਸੀਂ ਕੋਈ ਇਹੋ ਜਿਹੀ ਗੱਲ ਕਹੀ ਹੋਵੇ ਤਾਂ ਦੱਸੋ। ਉਹ ਕਹਿੰਦੇ ਜੀ ਗੱਲ ਸਹੀ ਹੈ, ਉਹ ਮੰਨ ਗਏ, ਕਹਿੰਦੇ ਵੀ ਸਹੀ ਹੈ ਤੁਹਾਡੀ ਗੱਲ। ਤੇ ਭੇਡਾਂ ਦੇ ਵੀ ਆਉਂਦੇ ਆ ਫੋਨ ਵਿੱਚ, ਚਲੋ ਭੇਡਾਂ ਨਾਲ ਤਾਂ ਆਪਾਂ ਪੂਰੇ ਨਹੀਂ ਨਹਾ ਸਕਦੇ, ਕਿਉਂਕਿ ਇਹਨਾਂ ਨੇ ਤਾਂ ਤੜਕੇ ਤੜਕੇ ਨਿਆਈਆਂ ਦੇ ਵਿੱਚੋਂ ਗੂੰ ਖਾ ਕੇ ਮੂੰਹ ਲਵੇੜ ਕੇ ਆਉਣਾ ਹੁੰਦਾ। ਤੇ ਬਾਕੀ ਹੁਣ ਆਪਾਂ ਮੁੱਦੇ ਤੋਂ ਨਾ ਭਟਕੀਏ, ਮੁੱਦੇ ਦੀ ਗੱਲ ਕਰਨੀ, ਵਿਚਾਰਾਂ ਦੀ ਲੜਾਈ ਮੇਰੀ ਉਹਨਾਂ ਨਾਲ ਮੇਰੀ ਬਹਿਸ ਹੋ ਗਈ, ਉਹਨਾਂ ਨਾਲ ਮੈਂ ਆਪਦੇ ਵਿਚਾਰ ਰੱਖੇ, ਉਹਨਾਂ ਨੇ ਆਪਦੇ ਵਿਚਾਰ ਰੱਖੇ ਵੀ ਕੀ ਕਿੱਥੇ ਜੇ ਆਪਣੀ ਗੱਲ ਅੜੀ ਆ। ਮੈਂ ਕਿਹਾ ਜੀ ਮੇਰੀ ਗੱਲ ਵਿਚਾਰਾਂ ਦੀ ਹੈ, ਠੀਕ ਹੈ ਜੀ, ਮੇਰੀ ਕੋਈ ਦੁਸ਼ਮਣੀ ਨਹੀਂ ਉਹਦੇ ਨਾਲ, ਨਾ ਮੈਂ ਜਾਤੀ ਤੌਰ ਤੇ ਉਹਨੂੰ ਜਾਣਦਾ, ਨਾ ਮੈਂ ਕਿਤੇ ਆਹਮਣੇ ਸਾਹਮਣੇ ਹੋ ਕੇ ਮਿਲੇ ਅਸੀਂ। ਗੱਲ ਤਾਂ ਸੰਵਿਧਾਨ ਤੇ ਅੜਦੀ ਆ ਕੇ, ਕਿਉਂਕਿ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ। ਉਹ ਕਹਿੰਦਾ ਵੀ ਮੈਂ ਸੰਵਿਧਾਨ, ਅਸੀਂ ਠੇਕਾ ਲੈ ਲਿਆ ਸੰਵਿਧਾਨ ਦਾ। ਆਹ ਚੀਜ਼ ਤੇ ਅੜਦੀ ਹੈ ਗੱਲ। ਜਿਹਨੇ ਸੰਵਿਧਾਨ ਲਿਖਿਆ ਉਹਨੂੰ ਨਹੀਂ ਕਹਿੰਦਾ ਮੈਂ ਮੰਨਦਾ। ਇੱਥੇ ਗੱਲ ਅੜੀ ਸੀ ਆ ਕੇ ਵੀ ਉਹ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਕਿ ਤੈਨੂੰ ਅਸੀਂ ਨਹੀਂ ਮੰਨਦੇ ਬਾਈ, ਠੀਕ ਹੈ, ਤੈਨੂੰ ਅਸੀਂ ਨਹੀਂ ਮੰਨਦੇ, ਹਾਂ ਠੀਕ ਹੈ ਵੀ ਆਪਣੀ ਕੋਈ ਉਹ ਜਾਤੀ ਦੁਸ਼ਮਣੀ ਨਹੀਂ ਹੈ, ਪਰ ਤੇਰੀਆਂ ਪੋਲਾਂ ਜ਼ਰੂਰ ਖੋਲਾਂਗੇ। ਇਹ ਗੱਲ ਹੋਈ ਸੀ। ਤੇ ਉਹ ਸਤਿਕਾਰਯੋਗ ਵੀਰ ਬਾਹਰੋਂ ਸੀਗੇ, ਬੜੇ ਜੈਂਟਲਮੈਨ ਬੰਦੇ ਸੀਗੇ, ਉਹ ਪ੍ਰੋਫੈਸ਼ਨਲ ਬੰਦੇ ਸੀ, ਉਹਨਾਂ ਨੇ ਮੇਰੀ ਗੱਲ ਧਿਆਨ ਨਾਲ ਸੁਣੀ ਹੈ। ਪਰ ਫੇਰ ਵੀ ਚਲੋ ਆਪਾਂ ਉਹਨਾਂ ਦੀ ਗੱਲ ਮੰਨੀ ਵੀ ਠੀਕ ਹੈ ਜੀ, ਜਿੱਥੇ ਕੋਈ ਬੋਲਣ ਵਾਲਾ ਹੋਇਆ ਅਸੀਂ ਜ਼ਰੂਰ ਬੋਲਾਂਗੇ, ਅਸੀਂ ਬੋਲ ਸਕਦੇ ਹਾਂ, ਤੁਸੀਂ ਸਾਨੂੰ ਬੋਲਣੋਂ ਨਹੀਂ ਰੋਕ ਸਕਦੇ। ਹਾਂ, ਜਿੱਥੇ ਕੋਈ ਗਲਤ ਅਸੀਂ ਗੱਲ ਨਹੀਂ ਕਹਿੰਦੇ, ਅਸੀਂ ਕੋਈ ਗਲਤ ਗੱਲ ਨਹੀਂ ਕਹਿੰਦੇ, ਕੋਈ ਨਾ ਅਸੀਂ ਕਹਿ ਸਕਦੇ ਹਾਂ, ਨਾ ਹੀ ਮੇਰੇ ਕੋਈ ਵਿਚਾਰ ਆ ਕਹਿਣ ਦੇ, ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ ਤੋਂ। ਹਾਂ, ਜਿੱਥੇ ਕੋਈ ਗੱਲ ਖੜ ਗਈ, ਝੂਠ ਆ ਗਿਆ, ਤੇ ਉੱਥੇ ਅਸੀਂ ਝੂਠ ਫੜ ਲੈਣਾ। ਜਿਹੜਾ ਸਾਡੇ ਰਹਿਬਰ ਨੂੰ ਨਹੀਂ ਨਾ ਮੰਨਦਾ, ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਸਿਧਾਂਤਾਂ ਨੂੰ ਨਹੀਂ ਮੰਨਦਾ, ਸਾਰੇ ਭਾਰਤ ਦੇ ਲੋਕ ਮੰਨਦੇ, ਜਿਹੜੇ ਨਹੀਂ ਮੰਨਦੇ ਨਾ ਮੰਨਣ ਦੇ ਕੋਈ ਚੱਕਰ ਨਹੀਂ, ਸਾਨੂੰ ਐਡਾ ਕੋਈ ਉਹ ਨਹੀਂਗਾ ਵੀ ਅਸੀਂ ਮਨਾਉਣਾ ਹੀ ਆ, ਨਾ ਮੰਨੋ ਯਾਰ ਕੋਈ ਨਹੀਂ, ਜੇਕਰ ਹੋਈ ਤਾਂ ਮੰਨੇ ਜਾਣਾ, ਤੁਸੀਂ ਮੰਨ ਹੀ ਜਾਓਗੇ ਮੈਨੂੰ ਲੱਗਦਾ। ਜੋ ਚੀਜ਼ ਬਣ ਗਈ ਉਹ ਮੰਨਣੀ ਪੈਣੀ ਤੁਹਾਨੂੰ। ਜੋ ਸੰਵਿਧਾਨ ਬਾਰੇ ਟਿੱਪਣੀਆਂ ਕਰਦੇ ਨੇ ਉਹਨਾਂ ਨਾਲ ਸਾਡੀ ਬਿਲਕੁਲ ਨਹੀਂ ਬਣਦੀ ਬਾਈ, ਲਾਲ ਝੰਡੀ ਹੈ ਬਿਲਕੁਲ। ਸੰਵਿਧਾਨ ਦੇ ਖਿਲਾਫ ਅਸੀਂ ਇੱਕ ਲਫ਼ਜ਼ ਵੀ ਨਹੀਂ ਬੋਲਣ ਦੇਣਾ। ਇੱਕ ਦਿਨ ਮੈਂ ਕੋਸ਼ਿਸ਼ ਕੀਤੀ ਸੀ ਵੀ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਮੈਂ ਫੋਨ ਲਾਇਆ ਸੀ, ਇੱਕ ਦਿਨ ਕੋਸ਼ਿਸ਼ ਕੀਤੀ, ਪਰ ਮੇਰਾ ਫੋਨ ਉਹਨਾਂ ਨੇ ਇੱਕ ਵਾਰੀ ਤਾਂ ਚੱਕਿਆ ਨਹੀਂ, ਤੇ ਉਸ ਤੋਂ ਬਾਅਦ ਮੈਂ ਫੇਰ ਵੀ ਟਰਾਈ ਕੀਤਾ, ਮੈਂ ਉਹਨਾਂ ਨਾਲ ਵਿਚਾਰ ਸਾਂਝੇ ਕਰਨੇ ਸੀ, ਉਹਨਾਂ ਨੇ ਮੇਰੇ ਵਿਚਾਰ ਹੀ ਸਾਂਝੇ ਕਰਨੇ ਸੀ, ਤਾਂ ਮੈਂ ਪਤਾ ਤਾਂ ਮੈਨੂੰ ਲੱਗ ਜਾਂਦਾ ਵੀ ਉਹ ਕਿੱਥੇ ਖੜੇ ਆ। ਚਲੋ ਹੁਣ ਮੈਂ ਉਹਨਾਂ ਦੇ ਜਿਹੜੇ ਵਿਚਾਰ ਹੈ ਮੈਂ ਸੁਣੇ ਆ, ਮੀਡੀਆ 'ਚ ਸੁਣੇ ਆ, ਸੋਸ਼ਲ ਮੀਡੀਆ ਤੇ ਆਪਣੇ ਇੰਟਰਵਿਊਆਂ ਦੇ ਵਿੱਚ ਸੁਣੇ। ਉਹ ਕਹਿੰਦੇ ਸੀ ਵੀ ਅਸੀਂ ਤਾਂ ਕਦੋਂ ਅਸੀਂ ਤਾਂ ਖਾਲਿਸਤਾਨ ਮੰਗਿਆ ਹੀ ਨਹੀਂ। ਤੇ ਜਦੋਂ ਹੁਣ ਉਹਨਾਂ ਦੀ ਮਾਤਾ ਕਹਿੰਦੀ ਵੀ ਜਦੋਂ ਅੰਮ੍ਰਿਤਪਾਲ ਨੇ ਹੁਣ ਸਹੁੰ ਹੀ ਚੱਕ ਲਈ ਸੰਵਿਧਾਨ ਦੀ, ਤੇ ਫਿਰ ਤਾਂ ਮਤਲਬ ਹੀ ਨਹੀਂ ਰਹਿ ਗਿਆ ਜੀ। ਜਸਵੰਤ ਸਿੰਘ ਜੀ, ਜੈ ਭੀਮ ਜੈ ਭਾਰਤ ਜੀ। ਉਹਦਾ ਹੁਣ ਮਤਲਬ ਹੀ ਨਹੀਂ ਰਹਿ ਗਿਆ ਵੀ ਅਸੀਂ ਮੰਨਦੇ ਨਹੀਂ ਸੰਵਿਧਾਨ ਨੂੰ ਜੀ। ਇਹਦਾ ਮਤਲਬ ਕਲੀਅਰ ਤਾਂ ਕਰੋ ਨਾ। ਹੁਣ ਇਹਨਾਂ ਦੇ ਪਿਤਾ ਜੀ ਨੇ ਤਾਂ ਕਰਤਾ ਵੀ ਉਹ ਤਾਂ ਮੰਨਦਾ ਨਹੀਂ ਜੀ, ਉਹ ਤਾਂ ਮੰਨਦਾ ਹੈ ਸੰਵਿਧਾਨ ਨੂੰ, ਹੁਣ ਤਾਂ ਇਹਦੇ ਸਹੁੰ ਹੀ ਨਾ ਚੱਕਦੇ। ਤਾਂ ਕਰਕੇ ਅਸੀਂ ਗੱਲ ਕੀਤੀ ਸੀ ਉਹਦੇ ਫਾਦਰ ਸਾਹਿਬ ਤੋਂ ਕਲੀਅਰ ਤਾਂ ਕਰ ਲਈਏ।
ਵੀ ਤੁਸੀਂ ਮੰਨਦੇ ਕਿ ਨਹੀਂ ਮੰਨਦੇ, ਤੁਹਾਡਾ ਲੜਕਾ ਮੰਨਦਾ ਕਿ ਨਹੀਂ ਮੰਨਦਾ। ਹੁਣ ਸੰਵਿਧਾਨ ਦੇ ਮੁਤਾਬਕ ਹੀ ਅੰਦਰ ਗਿਆ ਨਾ, ਹੁਣ ਸੰਵਿਧਾਨ ਦੇ ਮੁਤਾਬਕ ਚੀਕਾਂ ਨਾ ਮਾਰੋ, ਸੰਵਿਧਾਨ ਦੇ ਮੁਤਾਬਕ ਹੀ ਬਾਹਰ ਆਓਗੇ, ਆਰਟੀਕਲ ਮੁਤਾਬਕ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ, ਜਾਂ ਉਹਦੀ ਗੱਲ ਕਰਦੇ ਹੋ ਬਈ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਜੀ, ਯਾਰ ਅਸੀਂ ਤਾਂ ਮੰਨਦੇ ਹਾਂ ਬਈ, ਮੰਨਾਂਗੇ ਵੀ। ਕਿਉਂ? ਮੈਂ ਤੁਹਾਨੂੰ ਆਪ ਦੀ ਮਿਸਾਲ ਦੇ ਦਿੰਦਾ। ਫਰੀਦਕੋਟ ਜ਼ਿਲ੍ਹਾ ਮੇਰਾ, ਸਰਾਵਾਂ ਮੇਰਾ ਪਿੰਡ ਹੈ, ਜੈਤੋ ਥਾਣੇ 'ਚ ਪੈਂਦਾ। ਚਾਰ ਭਰਾ ਹੈ ਸੀ, ਚਾਰੇ ਸਰਕਾਰੀ ਮੁਲਾਜ਼ਮ। ਕਿਹਦੀ ਦੇਣ ਹੈ? ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਦੇਣ। ਕਿਉਂ ਨਾ ਮੰਨੀਏ ਬਈ? ਤੁਸੀਂ ਮੰਨੀ ਜਾਓ, ਜਿਹਨੂੰ ਮੰਨਣਾ, ਨਾ ਮੰਨੋ, ਅਸੀਂ ਤਾਂ ਮੰਨਾਂਗੇ। ਹਾਂਜੀ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਹਾ ਸਾਹਿਬ ਠੀਕ ਠਾਕ ਹੋ? ਪਰ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਚਲੋ ਨਹੀਂ ਗੱਲ ਕੀਤੀ, ਅਸੀਂ ਉਹਨਾਂ ਦੇ ਫਾਦਰ ਸਾਹਿਬ ਦਾ, ਉਹਨਾਂ ਦੇ ਮਾਤਾ ਜੀ ਦਾ ਅਸੀਂ ਬਿਆਨ ਸੁਣ ਲਏ ਸੀ। ਉਹ ਕਹਿੰਦੇ ਸਾਡਾ ਮੁੰਡਾ ਸੰਵਿਧਾਨ ਨੂੰ ਮੰਨਦਾ ਹੈ ਤੇ ਸਾਡੀ ਖਾਲਿਸਤਾਨ ਦੀ ਤਾਂ ਕੋਈ ਗੱਲ ਹੀ ਨਹੀਂ ਸੀ। ਇਹਨਾਂ ਚੀਜ਼ਾਂ ਤੇ ਵਿਚਾਰਾਂ ਹੁੰਦੀਆਂ। ਆਹ ਚੀਜ਼ ਸੀ ਵਿਚਾਰ ਬਈ। ਬਾਈ ਜੀ ਆਪਣੇ ਆਪ ਨੂੰ ਉਹ ਆ ਨਾ ਮੁਹਾਵਾ ਜੀ, ਫਿਰ ਇਹਨਾਂ ਨੂੰ ਕਹੋ ਕੰਟਰੋਲ ਕਰੋ ਨਾ, ਜਿਹੜੀਆਂ ਭੇਡਾਂ ਭੂਡਾਂ ਜਿਹੜੀਆਂ ਪਾਉਂਦੀਆਂ ਨਾ ਪੋਸਟਾਂ ਉਹਦੇ ਹੱਕ ਦੇ ਵਿੱਚ, ਉਹ ਜੀ ਬਾਜ ਵਰਗੀ ਅੱਖ ਹੈ ਜੀ, ਉਹ ਆਏ ਆ ਜੀ, ਉਹ ਫਲਾਨਾ ਜੀ, ਅੰਦਰ ਹੀ ਡਰੀ ਜਾਂਦੇ ਆ ਜੀ, ਬਾਹਰ ਆ ਗਏ। ਇਹੋ ਜਿਹੀਆਂ ਜਿਹੜੀਆਂ ਪੋਸਟਾਂ ਨਾ ਮੁਹਾਵਾ ਸਾਹਿਬ, ਇਹ ਖਿਲਾਫ ਜਾ ਰਹੀਆਂ ਅੰਮ੍ਰਿਤਪਾਲ ਦੇ। ਜਿਵੇਂ ਉਹ ਮੰਤਰੀ ਬਾਜੇ ਵਾਲਾ ਸੀ ਤੇ ਦੋ ਤਿੰਨ ਹੋਰ ਸੀ ਨਿਹੰਗ ਉਹਦੇ ਨਾਲ, ਉਹ ਲਾਈਵ ਕਰਦੇ ਹੁੰਦੇ ਸੀ ਨਾ ਉਹਦੇ ਵਿੱਚ ਬਹਿ ਕੇ ਟੈਂਟਾਂ ਦੇ ਵਿੱਚ, ਉਹ ਉਹਦੇ ਅੰਮ੍ਰਿਤਪਾਲ ਦੇ ਖਿਲਾਫ ਗਿਆ ਉਹ ਲਾਈਵ, ਜਿੰਨੇ ਵੀ ਲਾਈਵ ਕਰਦੇ ਸੀ, ਜਿਹਨੂੰ ਮਰਜ਼ੀ ਫੜ ਲੈਂਦੇ ਸੀ, ਉਹ ਰੱਜੇ ਹੁੰਦੇ ਸੀ ਟਰੋਮਾ ਡਰੋਲ ਨਾਲ ਉਹ। ਇਹੋ ਜਿਹੀਆਂ ਜਿਹੜੀਆਂ ਪੋਸਟਾਂ ਉਹਦੇ ਹੱਕ 'ਚ ਪਾਓਗੇ ਪਾ ਲਓ, ਪਰ ਇਹੋ ਜਿਹੀਆਂ ਪੋਸਟਾਂ ਨਾ ਪਾਓ ਜਿਹੜੀਆਂ ਉਹਦੇ ਖਿਲਾਫ ਜਾਣ। ਮੇਰੀ ਕੋਈ ਦੁਸ਼ਮਣੀ ਨਹੀਂ ਹੈ ਅੰਮ੍ਰਿਤਪਾਲ ਨਾਲ। ਜਿਹੜੇ ਹਿਸਾਬ ਨਾਲ ਉਹ ਆਇਆ ਸੀ ਨਾ, ਉਸ ਹਿਸਾਬ ਨਾਲ ਅਸੀਂ ਆਖਿਆ ਸੀ ਬਹੁਤ ਵਧੀਆ ਚੱਲੂਗਾ, ਪਰ ਜਦੋਂ ਦੂਜੇ ਪਾਸੇ ਚੱਲ ਪਿਆ ਫਿਰ ਅਸੀਂ ਆਖਿਆ ਬਈ ਨਹੀਂ, ਇਹ ਤਾਂ ਕਹਿੰਦਾ ਵੀ ਮੈਂ ਤਾਂ ਉਹ ਮੰਨਦਾ ਹੀ ਨਹੀਂ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਤੂੰ ਨਹੀਂ ਮੰਨਦਾ, ਤੇਰੀ ਸਾਡੇ ਨਾਲ ਫਿਰ ਲਾਲ ਝੰਡੀ ਬਈ, ਅਸੀਂ ਤੈਨੂੰ ਨਹੀਂ ਮੰਨਦੇ। ਫਿਰ ਖਾਲਿਸਤਾਨ ਦੀ ਗੱਲ ਕੀਤੀ ਉਹਨੇ। ਖਾਲਿਸਤਾਨ ਜਿਹੜੀ ਯਾਰ ਚੀਜ਼ ਹੈ ਹੀ ਨਹੀਂ, ਜਿਹੜੀ ਬਣਨਾ ਹੀ ਨਹੀਂ, ਜਿਹੜੀ ਕੋਈ ਉਹਦੇ ਵਿੱਚ ਹੀ ਨਹੀਂ, ਭਵਿੱਖ 'ਚ ਨਹੀਂ ਆਉਣਾ, ਉਹਦੀ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ। ਦੋਨਾਂ ਫਿਰਕਿਆਂ ਨੂੰ, ਨੌਜਵਾਨੀ ਆਪਣੇ ਜਨਰਲ ਨੌਜਵਾਨੀ ਤੇ ਜਿਹੜੀ ਐਸਸੀ ਸਾਡੀ ਸ਼ਡਿਊਲ ਕਾਸਟ ਨੌਜਵਾਨੀ ਨੂੰ ਤੁਸੀਂ ਫਸਾ ਕੇ ਰੱਖਤਾ ਪਿੱਛੇ। ਆਏ ਪੰਜਾਬ ਦੇ ਵਿੱਚ ਪੋਲਿਟਿਕਸ 'ਚ ਨਹੀਂ ਆਇਆ ਜਾਂਦਾ ਵੀ ਤੁਸੀਂ ਪੋਲਿਟਿਕਸ 'ਚ ਗੁੰਮਰਾਹ ਕਰਕੇ ਪੋਲਿਟਿਕਸ 'ਚ ਆ ਜਾਓਗੇ, ਮੈਂ ਖਾਲਿਸਤਾਨ ਮੰਗਦਾ ਜੀ, ਮੈਂ ਉਹ ਕਰਦਾ ਜੀ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਇਸ ਤਰ੍ਹਾਂ ਹੈ ਕਿ ਐਂ ਗੁੰਮਰਾਹ ਕਰਕੇ ਨਹੀਂ ਆਈਦਾ ਹੁੰਦਾ। ਐਂ ਤੂੰ ਕਾਮਯਾਬ ਨਹੀਂ ਹੋ ਸਕਦਾ ਜੇ ਤੂੰ ਕਹੇਂਗਾ ਮੈਂ ਪੰਜਾਬ ਦੇ ਵਿੱਚ ਆਪਦੀ ਸਰਕਾਰਾਂ ਨਹੀਂ ਬਣਨੀ। ਭੁੱਲ ਜਾਓ, 20, 25, 30 ਸਾਲ ਭੁੱਲੋ ਜੇ। ਬੱਚਿਆਂ ਨੂੰ ਗੁੰਮਰਾਹ ਕੀਤਾ ਤੂੰ, ਮਗਰ ਲਾ ਲਏ ਲੋਕ, ਗੁਰੂ ਸਾਹਿਬ ਦੀ ਪਾਲਕੀ ਸਾਹਿਬ ਨੂੰ ਲੈ ਗਿਆ ਤੂੰ ਉੱਥੇ। ਇਹ ਤੇਰੇ ਵਾਸਤੇ ਕੰਮ ਚੰਗੇ ਸੀ ਵੀ ਨਹੀਂ ਸੀ ਕੀਤੇ? ਜੇ ਤੂੰ ਕੀਤੇ ਤਾਂ ਭਰ ਫਿਰ ਹੁਣ ਚੀਕਾਂ ਨਾ ਮਾਰੋ।
ਗੁੰਮਰਾਹ ਕਰਨ ਵਾਲੇ ਬਿਆਨ ਸਾਰੇ ਸੀ ਉਹਦੇ, ਗੁੰਮਰਾਹ ਕਰਨ ਵਾਲੇ। ਇਸੇ ਕਰਕੇ ਗੁੰਮਰਾਹ ਕਰਨ ਵਾਲੇ ਬਿਆਨ ਸੀ, ਇਸੇ ਕਰਕੇ ਪਿੱਟ ਗਿਆ ਉਹ। ਜਿਹੜੇ ਹਿਸਾਬ ਨਾਲ ਚੱਲ ਰਿਹਾ ਸੀ, ਵਹੀਰ ਕੱਢ ਰਿਹਾ ਸੀ, ਵਧੀਆ ਚੱਲੀ ਜਾਂਦੇ, ਛੜਾਈ ਜਾ ਯਾਰ, ਤੂੰ ਤਾਂ ਹੋਰ ਹੀ ਪਾਸੇ ਚੱਲ ਪਿਆ। ਤੈਨੂੰ ਤਾਂ ਲੋੜ ਹੀ ਨਹੀਂ ਸੀ ਸੰਵਿਧਾਨ ਸੰਵਿਧੂਨ ਨੂੰ, ਤੈਨੂੰ ਸਾਥੋਂ ਵੋਟ ਨਹੀਂ ਲੈਣੀ ਤੂੰ। ਉਹ ਇੱਕ ਸਾਡਾ ਉਹ, ਅਸੀਂ ਉਹਨੂੰ ਕੀ ਕਹੀਏ, ਹੈ ਤਾਂ ਸਾਡਾ ਹੀ ਉਹ ਸਰਬਜੀਤ ਸਿੰਘ ਖਾਲਸਾ, ਅਸੀਂ ਫਰੀਦਕੋਟ ਤੋਂ ਜਿਤਾਇਆ ਉਹ। ਅਸੀਂ ਆਖਿਆ ਚੱਲ ਸਾਡਾ ਐਸਸੀ ਭਰਾ ਯਾਰ। ਲਓ ਪਰਸੋਂ ਚੌਥੇ ਹੋਰ ਹੀ ਗੱਲ ਕਰ, ਉਹ ਕਹਿੰਦਾ ਵੀ ਮੈਂ ਸੀਐਮ ਦਾ ਅੰਮ੍ਰਿਤਪਾਲ ਦਾ ਐਲਾਨ ਕਰਕੇ ਆਇਆ, ਮੇਰੇ ਖਿਲਾਫ ਐਨਡੀਪੀਐਸ ਦਾ। ਭਾਈ ਯਾਰ, ਐਨਡੀਪੀਐਸ ਤਾਂ ਤੇਰੇ ਬਣਨਾ ਹੈ, ਕਿਉਂ ਲੋਕਾਂ ਨੂੰ ਆਪਣੇ ਕਰ ਰਿਹਾ ਤੂੰ, ਗੁੰਮਰਾਹ ਕਰ ਰਿਹਾ? ਅੱਜ ਕਰਾ ਲਾ ਤੂੰ। ਜਸਵਿੰਦਰ ਲਾਲੀ ਤਰਨਤਾਰਨ ਬਾਈ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ? ਇੱਕ ਪਾਸੇ ਤੁਸੀਂ ਪੋਲਿਟਿਕਸ ਚ ਆਉਣਾ ਚਾਹੁੰਦੇ ਆ ਵੀ ਅਸੀਂ ਪੰਜਾਬ 'ਚ ਸਰਕਾਰ ਬਣਾਵਾਂਗੇ, ਦੂਜੇ ਪਾਸੇ ਤੁਸੀਂ ਐਸਸੀ ਸਮਾਜ ਨੂੰ ਖੁੱਡੇ ਲਾਈ ਜਾਂਦੇ ਹੋ, ਤੁਸੀਂ ਕਹਿੰਦੇ ਵੀ ਅਸੀਂ ਤਾਂ ਮੰਨਦੇ ਨਹੀਂ ਇਹਨਾਂ ਨੂੰ। ਆਹ ਸਰਬਜੀਤ ਸਿੰਘ ਖਾਲਸਾ ਹੈ ਜਿਹੜੀ, ਇਹਨੂੰ ਇਹ ਨਹੀਂ ਪਤਾ ਵੀ ਜਿਹੜੀ ਫਰੀਦਕੋਟ ਸੀਟ ਹੈ ਐਸਸੀ ਸੀਟ ਹੈ, ਐਸਸੀ ਦੀਆਂ ਵੋਟਾਂ ਜ਼ਿਆਦਾ ਆ ਉੱਥੇ 9 ਹਲਕਿਆਂ ਦੇ ਵਿੱਚ, ਤਾਂ ਕਰਕੇ ਐਸਸੀ ਸੀਟ ਕਿਹਾ ਜਾਂਦਾ ਇਹਨੂੰ, ਜਿੱਥੇ ਕੋਈ ਰਿਜ਼ਰਵ ਕੋਟੇ ਦੀ ਸੀਟ ਹੋਵੇ। ਤੂੰ ਬਾਹਰ ਆ ਕੇ ਕਹੀ ਜਾਂਦਾ ਨਾ ਜੀ ਨਾ, ਮੈਨੂੰ ਤਾਂ ਜੀ ਫਲਾਨਿਆਂ ਨੇ ਜਿਤਾਇਆ ਜੀ। ਤੂੰ ਤਾਂ ਹੁਣ ਇੱਥੇ ਐਲਾਨ ਕਰ ਗਿਆ ਨਾ ਖਾਲਸਾ ਜੀ, ਤੁਸੀਂ ਐਲਾਨ ਕਰ ਗਏ ਹੋ ਨਾ ਬਈ ਫਲਾਨਾ ਸੀਐਮ ਜੀ ਐਲਾਨ ਕਰਕੇ, ਤੇਰੇ 'ਚ ਕੀ ਪਾਵਰ ਹੈ? ਆਹ ਹੁਣ 27 ਵਾਲਾ ਇਲੈਕਸ਼ਨ ਆ ਰਿਹਾ, 9 ਦੀਆਂ 9 ਸੀਟਾਂ ਦੇ ਵਿੱਚੋਂ ਇੱਕ ਸੀਟ ਵੀ ਨਹੀਂ ਮਿਲਦੀ ਤੇਰੇ ਮੂੰਹ ਨੂੰ। ਤੇ ਬਾਕੀ ਜੇ ਕੋਈ ਪਾਊਗਾ ਤਾਂ ਅਸੀਂ ਵਿਰੋਧ ਕਰਾਂਗੇ ਉਹਦਾ, ਅਸੀਂ ਸਮਝਾਵਾਂਗੇ ਘਰੋਂ ਘਰੀ ਜਾ ਕੇ ਵੀ ਇਹ ਬੰਦਾ ਸਹੀ ਨਹੀਂ, ਇਹਨੇ ਤਾਂ ਆਪਦੇ ਪਿਤਾ ਜੀ ਦੀ ਜਿਹੜੀ ਕੁਰਬਾਨੀ ਸੀ ਨਾ ਉਹਨੂੰ ਵੀ ਦਾਅ ਤੇ ਲਾਤਾ ਇਸ ਬੰਦੇ ਨੇ। ਸਾਰੇ ਝੂਠ ਮਾਰੀ ਜਾਂਦਾ, ਪਤਾ ਨਹੀਂ ਕੀ ਖਾ ਕੇ ਆਉਂਦਾ ਤੜਕੇ ਤੜਕੇ। ਪਿੱਛੇ ਤੋਂ ਜਿਹੜਾ ਪੰਥ ਪਰਿਵਾਰ ਹੋਵੇ ਨਾ, ਪੰਥਕ ਪਰਿਵਾਰ ਹੋਵੇ ਪਿੱਛੇ ਤੋਂ, ਹਾਂ ਮੰਨਦੇ ਆ। ਮੈਂ ਤਾਂ ਇਹੀ ਗੱਲ ਕਰਨੀ ਸੀ ਤਰਸੇਮ ਸਿੰਘ ਜੀ ਨਾਲ, ਬਾਪੂ ਜੀ ਨਾਲ, ਵੀ ਬਾਪੂ ਜੀ ਦੱਸੋ ਵੀ ਜਦੋਂ ਪਿਛਲਾ ਕਾਲਾ ਦੌਰ ਚੱਲਿਆ 1984 ਵਾਲਾ, ਜ਼ਿਆਦਾ ਨੁਕਸਾਨ ਮਾਝੇ ਦੇ ਵਿੱਚ ਹੋਇਆ ਨੌਜਵਾਨੀ ਦਾ, ਕਿਉਂਕਿ ਉਹ ਭੜਕ ਗਏ ਸੀ, ਗੁੰਮਰਾਹ ਕਰ ਲਿਆ ਸੀ ਉਹਨਾਂ ਨੂੰ, ਉੱਥੇ ਨੁਕਸਾਨ ਹੋਇਆ। ਤੁਹਾਡਾ ਦੱਸੋ ਵੀ ਕਿੱਥੇ ਤੁਹਾਡੀ ਕੁਰਬਾਨੀ ਹੈ? ਤੁਸੀਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ, ਤੁਸੀਂ ਦੱਸ ਦਿਓ ਕਿੱਥੇ ਕੁਰਬਾਨੀ ਹੈ ਤੁਹਾਡੀ? ਜਿਨ੍ਹਾਂ ਦੀਆਂ ਕੁਰਬਾਨੀਆਂ ਉਹਨਾਂ ਨੂੰ ਤੁਸੀਂ ਅੱਗੇ ਨਹੀਂ ਆਉਣ ਦਿੰਦੇ। ਇਸ ਕਰਕੇ ਮੈਂ ਫੇਰ ਕਲੀਅਰ ਕਰ ਦਿੰਦਾ ਕਿ ਅੰਮ੍ਰਿਤਪਾਲ ਨਾਲ ਸਾਡੀ ਕੋਈ ਨਿੱਜੀ ਜਾਂ ਉਹ ਹੈ ਨਹੀਂ ਕੋਈ, ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਪਰ ਗੱਲ ਆਉਂਦੀ ਹੈ ਸੰਵਿਧਾਨ ਤੇ, ਗੱਲ ਆਉਂਦੀ ਹੈ ਵਿਚਾਰਾਂ ਦੀ ਲੜਾਈ। ਹੁਣ ਜਦੋਂ ਬਰਗਾੜੀ ਵਾਲਾ ਮੋਰਚਾ ਲੱਗਾ ਹੈ, ਬਰਗਾੜੀ ਵਾਲੇ ਮੋਰਚੇ ਤੇ ਸਾਰੇ ਗਏ ਸੀ, ਅਸੀਂ ਵੀ ਗਏ ਸੀ, ਅਸੀਂ ਜਾਂਦੇ ਹੀ ਹਰੇਕ ਥਾਂ ਤੇ। ਜਦੋਂ ਬਰਗਾੜੀ ਵਾਲੇ ਮੋਰਚੇ ਤੇ ਗਏ ਤੇ ਉੱਥੇ ਇੱਕ ਪੱਤਰਕਾਰ ਨੇ ਮੈਨੂੰ ਸਵਾਲ ਕਰ ਲਿਆ ਵੀ ਉਹ ਤਾਂ ਕਹਿੰਦਾ ਜੀ ਅਸੀਂ ਗੁਲਾਮ ਹੈ। ਮੈਂ ਕਿਹਾ ਯਾਰ ਮੈਂ ਤਾਂ ਨਹੀਂ ਗੁਲਾਮ, ਮੈਂ ਤਾਂ ਆਜ਼ਾਦ ਹਾਂ। ਯਾਰ ਜਿਹੜੀਆਂ ਫੋਰਚੂਨਰਾਂ ਤੁਸੀਂ ਗੱਡੀਆਂ ਲਈ ਫਿਰਦੇ ਹੋ, ਹੈਂ, ਫੋਰਚੂਨਰ ਤੁਹਾਡੇ ਕੋਲ ਚੰਗੇ ਤੁਸੀਂ ਕੱਪੜੇ ਹੋਣੇ, ਤੜਕੇ 5-7 ਬੰਦਿਆਂ ਨੇ ਤੁਹਾਨੂੰ ਚੱਕ ਕੇ ਗੱਡੀ 'ਚ ਬਹਾ ਲੈਣਾ, ਉਹਨਾਂ ਨੇ ਆਪਣੇ ਆਪ ਹੀ ਚਾਹ ਲਿਆ ਕੇ ਦੇਣੀ, ਆਪਣੇ ਆਪ ਹੀ ਰੋਟੀ ਖਵਾਉਣੀ ਤੁਹਾਨੂੰ, ਫਿਰ ਤੁਸੀਂ ਕਹਿੰਦੇ ਗੁਲਾਮ ਹੈ। ਯਾਰ ਗੁਲਾਮ ਕਾਹਦੀ ਹੈ, ਕਾਹਦੀ ਗੁਲਾਮੀ ਹੈ ਬਈ ਇਹ? ਗੁਲਾਮੀ ਤਾਂ ਉਹ ਹੁੰਦੀ ਹੈ, ਪਹਿਲਾਂ ਸੀ ਗੁਲਾਮ ਅਸੀਂ ਅੰਗਰੇਜ਼ਾਂ ਦੇ, ਪਹਿਲਾਂ ਗੁਲਾਮ ਸੀ, ਜਦੋਂ ਤੜਕੇ ਕੱਢ ਲੈਂਦੇ ਸੀ 6 ਵਜੇ ਛਿੱਤਰ ਮਾਰ ਕੇ ਤੇ ਸਾਰੀ ਦਿਹਾੜੀ ਕੰਮ ਕਰਾ ਕੇ ਸ਼ਾਮ ਨੂੰ ਫੇਰ ਬੰਦ ਕਰ ਦਿੰਦੇ ਸੀ ਚੱਕੀਆਂ 'ਚ, ਉਹ ਗੁਲਾਮੀ ਸੀ। ਹੁਣ ਯਾਰ ਹੁਣ ਕਾਹਦੀ ਗੁਲਾਮੀ ਹੈ?
ਮੈਂ ਤਾਂ ਨਹੀਂ ਮੰਨਦਾ ਗੁਲਾਮੀ ਹੈ। ਇਸੇ ਚੀਜ਼ ਨੂੰ ਸਾਡਾ ਰੌਲਾ ਪਿਆ ਸੀ, ਇਸੇ ਚੀਜ਼ ਨੂੰ ਉਹ ਮੰਤਰੀ ਬਾਜੇਕੇ ਵਾਲਾ ਮੰਦਬੁੱਧੀ ਹੈ, ਉਹ ਪਤਾ ਨਹੀਂ ਕਿਹਦੇ ਮਗਰ ਲੱਗ ਗਿਆ। ਅਸੀਂ ਉਦੋਂ ਮਿਲਣ ਦੀ ਕੋਸ਼ਿਸ਼ ਵੀ ਕੀਤੀ ਸੀ ਅੰਮ੍ਰਿਤਪਾਲ ਨੂੰ ਵੀ ਅੰਮ੍ਰਿਤਪਾਲ ਨੂੰ ਮਿਲ ਕੇ ਸਮਝਾਈਏ ਵੀ ਆਹ ਜਿਹੜੀਆਂ ਤੇਰੇ ਨਾਲ ਜੂਠਾਂ ਫਿਰਦੀਆਂ ਨਾ, ਲਾਈਵ ਕਰਦੀਆਂ, ਇਹਨਾਂ ਨੂੰ ਪਿੱਛੇ ਪਾਸੇ ਕਰਦੇ, ਇਹ ਤੈਨੂੰ ਮਰਾਉਣਗੀਆਂ। ਤੇ ਉਹਨਾਂ ਨੇ ਮਰਾਇਆ ਇਹਨੂੰ, ਉਹਨਾਂ ਨੇ ਮਰਾਇਆ ਆ ਮੰਤਰੀ ਵਰਗਿਆਂ ਨੇ, ਮੰਦਬੁੱਧੀ ਲੋਕ। ਮੈਂ ਫਿਰ ਦੁਬਾਰਾ ਕਲੀਅਰ ਕਰ ਦਿੰਦਾ ਕਿ ਸਾਡੀ ਕੋਈ ਅੰਮ੍ਰਿਤਪਾਲ ਨਾਲ ਦੁਸ਼ਮਣੀ ਨਹੀਂ ਹੈ, ਸਾਡੀ ਕੋਈ ਨਿੱਜੀ ਰੰਜਿਸ਼ ਨਹੀਂ ਹੈ। ਅਸੀਂ ਵਿਚਾਰਾਂ ਦੀ ਲੜਾਈ ਤੇ ਲੜਦੇ ਹਾਂ, ਅਸੀਂ ਸੰਵਿਧਾਨ ਤੇ ਲੜੇ ਹਾਂ, ਸੰਵਿਧਾਨ ਨੂੰ ਅਸੀਂ ਮੰਨਦੇ ਹਾਂ। ਉਹ ਕਹਿੰਦਾ ਮੈਂ ਮੰਨਦਾ ਨਹੀਂ, ਉਹ ਕਹਿੰਦਾ ਤੁਸੀਂ ਅਸੀਂ ਠੇਕਾ ਲੈ ਲਿਆ, ਫਿਰ ਠੇਕਾ ਮੇਰਾ ਅਸੀਂ ਵੀ ਨਹੀਂ ਲੈ ਲਿਆ ਤੇਰਾ। ਇਹ ਤਾਂ ਹੋ ਗਈ ਗੱਲ ਅੰਮ੍ਰਿਤਪਾਲ ਦੀ। ਹੁਣ ਆ ਜਾਓ ਤੁਸੀਂ ਵਕੀਲਾਂ ਤੇ। ਆ ਪੰਜਾਬ ਦੇ ਵਿੱਚ ਦੋ ਵਕੀਲ ਆ ਜਿਹੜੇ ਕਹਿੰਦੇ ਸੀ ਅਸੀਂ ਉਹ ਟਟੀਰੀ ਵਾਂਗੂ ਰੌਲਾ ਪਾਉਂਦੇ ਫਿਰਦੇ ਜੀ, ਅਸੀਂ ਉਹ ਕਰ ਦਾਂਗੇ ਜੀ, ਜੋ ਕਰ ਦਾਂਗੇ, ਉਹਨਾਂ ਦੇ ਕੱਖ ਨਹੀਂ ਪੱਲੇ। ਮੈਂ ਵੀ ਇੱਕ ਪੁਲਿਸ ਅਫਸਰ ਹਾਂ, ਮੈਨੂੰ ਪਤਾ ਕਿੱਥੇ ਜੀ ਕੀ ਕਿੱਥੇ ਕੀ ਖੜਾ। ਜਦੋਂ ਪਹਿਲੀ ਵਾਰ ਅੰਮ੍ਰਿਤਪਾਲ ਤੇ NSA ਲੱਗੀ ਹੈ ਤਾਂ ਉਹਨਾਂ ਨੇ ਦੇ ਤੇਰੇ ਦੀ ਲਾਈਵ, ਦੇ ਤੇਰੇ ਦੀ ਸੋਸ਼ਲ ਮੀਡੀਆ ਤੇ ਅੱਜ ਉਹ ਕਰਤਾ ਸੀ, ਅੱਜ ਉਹਦਾ ਧਾਰਾ ਕੱਢ ਲਿਆਂਦੀ, ਅੱਜ ਇੰਨੇ ਚਿਰਾਂ ਬਾਅਦ ਅੰਮ੍ਰਿਤਪਾਲ ਬਾਹਰ ਆਊਗਾ ਜੀ। ਉਹਨਾਂ ਨੇ ਦੋਵਾਂ ਨੇ ਐਂ ਟਟੀਰੀ ਵਾਂਗੂ ਲੱਤਾਂ ਚੱਕ ਕੇ ਨਾ ਇੰਨਾ ਰੌਲਾ ਪਾਇਆ ਨਾ, ਉਹਨਾਂ ਨੇ ਵੀ ਬੇੜਾ ਗਰਕ ਕੀਤਾ ਅੰਮ੍ਰਿਤਪਾਲ ਦਾ। ਮੈਂ ਗੱਲਾਂ ਸੁਣੀ ਤਾਂ ਅੱਜ ਇੱਕ ਹੋਰ ਵੀਡੀਓ ਦੇਖੀ, ਉਹ ਅਜਨਾਲੇ ਕੇਸ ਬਾਰੇ ਬੋਲੀ ਜਾਂਦਾ। ਯਾਰ ਤੈਨੂੰ ਨਹੀਂ ਪਤਾ ਤਾਂ ਨਾ ਬੋਲ, ਤੂੰ ਆਪਦਾ ਨਾ ਜ਼ਿਆਦਾ ਟਾਈਮ ਕੋਰਟ ਦੇ ਵਿੱਚ ਦਿਆ ਕਰੋ ਭਰਾ, ਠੀਕ ਹੈ? ਕੋਰਟ ਦੇ ਵਿੱਚ ਜ਼ਿਆਦਾ ਟਾਈਮ ਦਿਓ, ਸੋਸ਼ਲ ਮੀਡੀਆ ਤੇ ਤੁਸੀਂ ਜ਼ਿਆਦਾ ਹੋ, ਕੋਰਟ ਦੇ ਵਿੱਚ ਧਿਆਨ ਨਹੀਂ ਤੁਹਾਡਾ। ਜਿਹੜਾ ਤੁਹਾਡਾ ਪ੍ਰੋਫੈਸ਼ਨਲ ਕੰਮ ਆ ਨਾ ਉਸ ਤੇ ਧਿਆਨ ਦਿਓ। ਸਟੇਜਾਂ ਦੇ ਉੱਤੇ ਜਾਣ ਨਾਲ ਤੁਹਾਡੀ ਉਹ ਕੇਸ ਨਹੀਂ ਚਮਕਣੇ ਵੀ ਫਲਾਨਾ ਕੇਸ ਜਿੱਤ ਗਿਆ ਜੀ, ਫਲਾਨਾ ਕੇਸ, ਇਹਦੇ ਨਾਲ ਨਹੀਂ ਹੋਣਾ। ਇਹ ਤਾਂ ਤੁਹਾਨੂੰ ਗਰਾਊਂਡ ਲੈਵਲ ਦੇ ਉੱਤੇ ਚੱਲਣਾ ਪੈਣਾ। ਸਟੇਜ ਦੇ ਉੱਤੇ ਜਾ ਕੇ ਬੋਲ ਗਏ, ਕੋਈ ਤੱਤੀਆਂ ਗੱਲਾਂ ਕਰਨਾ ਕੋਈ ਫਰਕ ਨਹੀਂ ਪੈਂਦਾ, ਸਾਰਿਆਂ ਨੂੰ ਪਤਾ ਕੀ ਕੁਛ ਹੈ। ਮਤਲਬ ਉਹਨੂੰ ਵਕੀਲ ਨੂੰ ਪਤਾ ਹੀ ਨਹੀਂ ਅਜਨਾਲੇ ਕੇਸ ਦਾ ਵੀ ਤੂੰ ਅਜਨਾਲੇ ਕੇਸ ਦੇ ਵਿੱਚ ਖੜ ਗਿਆ ਸੀ ਜਾ ਕੇ, ਤੇ ਅਜਨਾਲੇ ਕੇਸ ਬਾਰੇ ਤੈਨੂੰ ਪਤਾ ਨਹੀਂ। ਕਹਿੰਦਾ ਉਹ ਤਾਂ ਉਹ ਹੀ ਫਸਾਈ ਜਾਂਦੇ ਆ। ਵਕੀਲ ਸਾਹਿਬ, ਵਕੀਲ ਸਾਹਿਬ, ਮੇਰੀ ਹੱਥ ਜੋੜ ਕੇ ਅਪੀਲ ਹੈ, ਵਕੀਲ ਸਾਹਿਬ ਕੇਸ ਪੜੋ। ਹਾਂ, ਜਿਹੜੇ ਤੁਸੀਂ ਕਹਿੰਦੇ ਹੋ ਨਾ ਵੀ ਐਵੇਂ ਫਸਾਈ ਜਾਂਦੇ ਆ ਜੀ, ਉੱਥੇ ਗਏ ਨਹੀਂ, ਉਹ ਗਏ ਕਿਉਂ ਨਹੀਂ? ਸਰਦਾਰ ਸਾਹਿਬ ਵੀਡੀਓ ਚੱਲ ਰਹੀ ਹੈ ਪੁਲਿਸ ਕੋਲੇ ਵੀਡੀਓ, ਇੱਕ ਜੀਓ ਰੈਂਕ ਡੀਐਸਪੀ ਰੈਂਕ ਬੈਠਾ ਹੈ, ਵੀਡੀਓ ਚੱਲ ਰਹੀ ਹੈ। ਵੀਡੀਓ ਦੇ ਵਿੱਚ ਆ ਮੰਤਰੀ ਵਰਗੇ, ਮੰਤਰੀ ਨੇ ਦੋ ਚਪੇੜਾਂ ਮਾਰੀਆਂ ਨਾ, ਮੰਤਰੀ ਨੇ ਨਾਲ ਦੀ ਨਾਲ ਹੀ ਦੱਸਤਾ। ਅਮਨਦੀਪ ਦਾ ਔਲਖਾਂ ਕੇ ਪੰਜਗਰਾਈ ਵਾਲੇ ਦਾ ਨਾਂ ਇਹਨੇ ਮੰਤਰੀ ਨੇ ਲਿਆ। ਉਹ ਕਹਿੰਦਾ ਉਹ ਜਾਂਦਾ, ਉਹ ਜਾਂਦਾ, ਉਹ ਹੈ, ਉਹ ਵੀ ਇੱਕ ਸੀਗਾ, ਉਹਨਾਂ ਨੇ ਨਾਲ ਦੀ ਨਾਲ ਹੀ ਚੱਕ ਕੇ ਰੇਡ ਕਰ ਲਿਆ। ਇਹ ਯੋਧੇ ਹੈ, ਇਹ ਯੋਧੇ ਖਾਲਿਸਤਾਨ ਹੋਣਗੇ। ਜੇ ਅਸੀਂ ਕੁਝ ਬੋਲਦੇ ਆ ਨਾ, ਅਸੀਂ ਕਿਸੇ ਨੂੰ ਯਾਰ ਗਲਤ ਨਹੀਂ ਬੋਲਦੇ, ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਧਰਮ ਨੂੰ, ਕਿਸੇ ਜਾਤ ਨੂੰ, ਕਿਸੇ ਮਜ਼ਹਬ ਨੂੰ ਅਸੀਂ ਕਿੱਥੇ ਨਹੀਂ ਟਾਰਗੇਟ ਕਰਦੇ, ਨਾ ਕਿਸੇ ਗੋਤ ਨੂੰ ਟਾਰਗੇਟ ਕਰਦੇ। ਯਾਰ ਜਿਹੜੀ ਗੱਲ ਮੈਂ ਕਹਿੰਦਾ ਤੁਸੀਂ ਨਹੀਂ ਸੁਣਨੀ ਤਾਂ ਨਾ ਸੁਣੋ, ਕੋਈ ਗੱਲ ਨਹੀਂ, ਨਾ ਸੁਣੋ, ਕੋਈ ਚੱਕਰ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੇ ਪਰ ਯਾਰ ਆਹ ਜਿਹੜੀਆਂ ਜਾਲੀ ਆਈਡੀਆਂ ਵਾਲੇ ਆ ਤੁਰੇ ਫਿਰਦੀਆਂ, ਕਤੀੜਾਂ ਤੁਰੀਆਂ ਫਿਰਦੀਆਂ ਜਾਲੀ ਆਈਡੀਆਂ ਵਾਲੀਆਂ, ਤੁਹਾਡੇ ਪੱਲੇ ਜਾਲੀ ਆਈਡੀਆਂ ਹੀ ਐ, ਜਾਲੀ ਆਈਡੀਆਂ ਨੇ ਮਰਾਇਆ ਅੰਮ੍ਰਿਤਪਾਲ ਨੂੰ। ਉਹਨੇ ਦੋ ਮਾਰੀਆਂ ਮੰਤਰੀ ਦੇ ਚਪੇੜਾਂ ਦੇ ਨਾਲ ਦੀ ਨਾਲ ਹੀ ਉਹਨੇ ਦੱਸਤਾ ਵੀ ਅਸਲਾ ਵੀ ਇਹੀ ਦੇ ਕੇ ਗਿਆ ਸੀ ਸਾਨੂੰ। ਹੁਣ ਕੀ ਰਹਿ ਗਿਆ ਪਿੱਛੇ, ਕੀ ਰਹਿ ਗਿਆ ਫਿਰ ਹੁਣ?
ਮੈਂ ਵਕੀਲ ਸਾਹਿਬ ਨੂੰ ਮੇਰੀ ਬੇਨਤੀ ਹੈ, ਕੇਸ ਨੂੰ ਪੜ੍ਹ ਲਿਆ ਕਰੋ ਪਹਿਲਾਂ ਜਾ ਕੇ, ਜਾਂ ਤਾਂ ਫਿਰ ਤੁਸੀਂ ਜੁਰਤ ਰੱਖਦੇ ਉੱਥੇ ਜੱਜ ਸਾਹਿਬ ਦੇ ਅੱਗੇ ਅੜਦੇ ਵੀ ਅਸੀਂ ਰਿਮਾਂਡ ਨਹੀਂ ਲੈਣ ਦੇਣਾ ਜੀ, ਇਹ ਤਾਂ ਇੰਨਾ ਚਿਰ ਹੋ ਗਿਆ ਜੀ ਕੇਸ, 2 ਸਾਲ ਤੱਕ ਕੇਸ ਨੂੰ ਹੋ ਗਿਆ ਜੀ, ਹੁਣ ਤਾਂ ਸਾਰਾ ਕੁਝ ਕੰਮ ਖਤਮ ਹੋ ਗਿਆ ਜੀ, ਅਸੀਂ ਇਹਦੇ ਤੋਂ ਬਰਾਮਦਗੀ ਕਰਾਉਂਗੇ। ਦਿੱਤਾ ਰਿਮਾਂਡ ਨਾ ਉਹਨੇ। ਜਾਂ ਤਾਂ ਜੱਜ ਦੇ ਕੋਲੇ ਅੜਦੇ ਤੁਸੀਂ, ਏਡੇ ਵੱਡੇ ਵਕੀਲ ਸੀ ਤਾਂ। ਸਿੱਖ ਕੌਮ ਨੂੰ ਗੁੰਮਰਾਹ ਹੀ ਤੁਸੀਂ ਕੀਤਾ। ਕਿਹੜਾ ਤੁਸੀਂ ਮੈਨੂੰ ਦੱਸੋ ਵੀ ਇਨਸਾਫ ਲੈ ਕੇ ਦਿੱਤਾ? ਬੇਅਦਬੀ ਦਾ ਇਨਸਾਫ ਮਿਲ ਗਿਆ? ਉੱਥੇ ਵੀ ਤੁਸੀਂ ਸੀ, ਨਹੀਂ ਮਿਲਿਆ ਨਾ ਬੇਅਦਬੀ ਦਾ। ਜੇ ਤੁਸੀਂ ਕਹਿੰਦੇ ਵੀ ਬੇਅਦਬੀ ਦਾ ਇਨਸਾਫ ਮਿਲ ਗਿਆ ਤਾਂ ਫਿਰ ਕੁੰਵਰ ਵਿਜੇ ਪ੍ਰਤਾਪ ਨਾਲ ਫੋਨ ਤੇ ਗੱਲ ਕਰੋ ਵੀ ਬੇਅਦਬੀ ਦਾ ਇਨਸਾਫ ਅਜੇ ਮਿਲਿਆ ਹੀ ਨਹੀਂ। ਬੇਅਦਬੀ ਕੀਤੀ ਕਿਹਨੇ ਹੈ, ਕਿਹਨੇ ਕਰਾਈ ਹੈ? ਉਹ ਜਿਨ੍ਹਾਂ ਦੇ ਗੋਲੀकांड ਦੇ ਵਿੱਚ ਨਾਂ ਸੀ, ਉਹਦਾ ADGP ਲੱਗ ਗਿਆ, ਉਹ ਉਮਰਾ ਨੰਗਲ ਸਾਹਿਬ ਉਹ ਲੱਗੇ ਆ, ਰੋਕ ਲਓ ਉਹਨੂੰ, ਹੋਰ ਵੀ ਅਫਸਰ ਲੱਗਣਗੇ। ਬੇਅਦਬੀ ਦਾ ਇਨਸਾਫ ਮਿਲਿਆ ਹੀ ਨਹੀਂ ਬਾਈ ਜੀ। ਇਹੀ ਤੇ ਵਕੀਲ ਸੀਗੇ, ਇਹਨਾਂ ਨੇ ਉਦੋਂ ਜ਼ਿਆਦਾ ਇੰਟਰਵਿਊਆਂ ਕਰਦੇ ਸੀ ਇਹ, ਤੇ ਕੋਰਟ ਦੇ ਵਿੱਚ ਘੱਟ ਖਿਆਲ ਕਰਦੇ ਸੀ ਵੀ ਪੇਜ ਬਣ ਗਿਆ ਹੁਣ ਦੱਬੀ ਉਹ ਕੰਮ। ਇਸ ਕਰਕੇ ਕੋਈ ਸਾਡੀ ਕੋਈ ਇਹ ਵਕੀਲਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈ ਵੀ ਅਸੀਂ ਕੋਈ ਇਹਨਾਂ ਨੂੰ ਘਿਰਨਾ ਕਰਦੇ ਹਾਂ। ਕੋਰਟਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਸੀ, ਅਸੀਂ ਕੋਰਟਾਂ ਦੇ ਵਿੱਚ ਇਕੱਠੇ ਵੀ ਹੁੰਦੇ ਸੀ, ਪਰ ਯਾਰ ਐਵੇਂ ਆ ਕੇ ਤੁਸੀਂ ਕਿਤੇ ਕਿਸੇ ਸਟੇਜ ਤੋਂ ਬਿਆਨ ਦੇ ਜਾਂਦੇ ਹੋ, ਕਿਤੇ ਕਿਸੇ ਤੋਂ ਦੇ ਜਾਂਦੇ ਹੋ, ਉਹ ਫਲਾਣਾ ਤਾਂ ਹੈ ਹੀ ਨਹੀਂ ਸੀ, ਐ ਕਿਉਂ ਨਹੀਂ? ਐਵੇਂ ਨਹੀਂ ਜੱਜ ਸਾਹਿਬ ਨੇ ਰਿਮਾਂਡ ਦਿੱਤਾ। ਜੱਜ ਸਾਹਿਬ ਦੇ ਐਡੇ ਐਡੇ ਦਿਮਾਗਾਂ ਵਾਲੇ ਬੈਠੇ ਆ ਜੱਜ, ਜਿਨ੍ਹਾਂ ਨੇ ਰਿਮਾਂਡ ਦਿੱਤਾ ਤੇ ਦੂਸਰੀ ਵਾਰ ਫੇਰ, ਤੀਸਰੀ ਵਾਰ ਫੇਰ ਰਿਮਾਂਡ ਦਿੱਤੇ ਆ। ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਯਾਰ ਠੀਕ ਆ, ਬਣਾ ਲਓ ਸਰਕਾਰਾਂ, ਕੋਈ ਚੱਕਰ ਨਹੀਂ, ਸਰਕਾਰਾਂ ਦਾ ਬਣਾਓ, ਪਰ ਯਾਰ ਆਹ ਨਾ ਕੰਮ ਕਰੋ ਵੀ ਯਾਰ ਲੋਕਾਂ ਨੂੰ ਭੜਕਾਓ ਨਾ। ਤੁਸੀਂ ਭੜਕਾ ਰਹੇ ਹੋ, ਜਾਣਬੁੱਝ ਕੇ ਭੜਕਾ ਰਹੇ ਹੋ ਤੁਸੀਂ ਵੀ ਲੋਕ ਭੜਕਣ ਤੇ ਦੰਗੇ 'ਚ ਹੋਣ ਤਾਂ ਅਸੀਂ ਆਪਦੀਆਂ ਰੋਟੀਆਂ ਸੇਕੀਏ। ਪਹਿਲਾਂ ਵੀ ਅਸੀਂ ਇਹੀ ਬੋਲਦੇ ਸੀ, ਅਸੀਂ ਕਿਸੇ ਦੇ ਖਿਲਾਫ ਬੋਲੇ ਹੀ ਨਹੀਂ, ਨਾ ਅਸੀਂ ਕਿਸੇ ਦੇ ਖਿਲਾਫ ਬੋਲਣਾ। ਅਸੀਂ ਤਾਂ ਜਿਹੜੀ ਮੇਨ ਗੱਲ ਹੈ ਨਾ ਮੁੱਦੇ ਦੀ, ਉਹ ਰੱਖਣੀ ਹੈ, ਉਹਦਾ ਜਵਾਬ ਦਿਓ ਸਾਨੂੰ। ਇੱਕ ਭੇਡ ਆਈ ਸੀ ਬਈ ਯਾਰ, ਇੱਕ ਭੇਡ ਆਈ ਸੀ। ਬਾਕੀ ਤੁਸੀਂ ਸਤਿਕਾਰਯੋਗ ਵੀਰ ਹੋ ਮੇਰੇ, ਸਾਰੇ ਸਤਿਕਾਰਯੋਗ ਆ, ਸਾਰੇ ਸਤਿਕਾਰਯੋਗ ਹੋ ਮੈਨੂੰ ਜਿਹੜੇ ਸੁਣਦੇ ਹੋ ਤੁਸੀਂ। ਇੱਕ ਭੇਡ ਜੱਗਾ ਸਿੱਧੂ ਆਈ ਸੀਗੀ, ਉਹਨੂੰ ਮੈਂ ਅਸੀਂ ਤੇਰੇ ਕਮੈਂਟ ਕਮੂੰਟ ਜੱਗਿਆ ਪੜ੍ਹ ਤਾਂ ਮੈਂ ਲੈਣਾ, ਪਰ ਮੈਂ ਭੇਡਾਂ ਦੇ ਜਵਾਬ ਘੱਟ ਦਿੰਦਾ ਹੁੰਦਾ। ਠੀਕ ਹੈ, ਤੁਸੀਂ ਭੇਡਾਂ ਹੈ, ਤੁਸੀਂ ਬੈਂ ਬੈਂ, ਹੁਣ ਕੱਲ੍ਹ ਦੀਆਂ ਫੇਰ ਬੈਂ ਬੈਂ ਹੋਈ ਜਾਂਦੀ ਹੈ। ਇੱਕ ਸਾਲ ਵੱਧ ਗਿਆ ਨਾ, ਹੁਣ ਮਾਰੋ ਚੀਕਾਂ, ਇਹ ਤੁਹਾਡੇ ਕਾਰਨ ਹੀ ਵਧਿਆ ਇੱਕ ਸਾਲ। ਅਜੇ ਉਹ ਬਾਹਰ ਆਇਆ ਨਹੀਂ, ਤੁਸੀਂ ਦੇ ਪੋਸਟਾਂ ਤੇ ਪੋਸਟਾਂ, ਦੇ ਪੋਸਟਾਂ ਤੇ ਐਂ ਕਰ ਦੂਗਾ ਜੀ, ਬਾਹਰ ਆ ਗਿਆ ਜੀ, ਉਹ ਆ ਗਿਆ, ਉਹ ਇੱਕ ਸਾਲ ਦੀ ਹੋਰ ਲੱਗੀ ਹੈ। ਉਹ ਸਰਬਜੀਤ ਖਾਲਸਾ, ਉਹ ਮੈਂ ਦੁਬਾਰਾ ਫੇਰ ਉਹਦੀ ਗੱਲ ਛੇੜ ਲੈਣਾ। ਲੈ ਉਹ ਇੱਕ ਇੰਟਰਵਿਊ 'ਚ ਕਹੀ ਜਾਂਦਾ, ਇੱਕ ਪਿੱਛੇ ਤੋਂ ਪਿੱਛੇ ਜੇ ਇੱਕ ਇੰਟਰਵਿਊ ਸੁਣੀ ਉਹਦੀ, ਉਹਨੂੰ ਪਤਾ ਹੀ ਨਹੀਂ ਲੱਗਿਆ, ਉਹਦੇ ਦਿਮਾਗ ਦਾ ਹੀ ਨਹੀਂ ਪਤਾ ਲੱਗਦਾ ਕੀ ਬੋਲੀ ਜਾਂਦਾ, ਜਾਂ ਤਾਂ ਕੁਝ ਖਾਂਦਾ ਪੀਂਦਾ ਉਹ, ਉਹਦਾ ਡੋਪ ਡਾਪ ਟੈਸਟ ਚਾਹੀਦਾ ਸਰਕਾਰ ਨੂੰ ਕਰਾਉਣਾ। ਤੇ ਇੱਕ ਮੈਂ ਭਗਵੰਤ ਮਾਨ ਸਾਹਿਬ ਨੂੰ ਮੇਰੀ ਅਪੀਲ ਹੈ, DGP ਸਾਹਿਬ ਨੂੰ ਮੇਰੀ ਅਪੀਲ ਹੈ, ਕਿਉਂਕਿ ਮੇਰੀਆਂ ਜਿਹੜੀਆਂ ਵੀਡੀਓ ਨਾ, ਮੇਰੀਆਂ ਵੀਡੀਓ IPS ਦੇ ਗਰੁੱਪਾਂ ਦੇ ਵਿੱਚ ਚੱਲਦੀਆਂ, ਸ਼ੇਅਰ ਹੁੰਦੀਆਂ। ਮੇਰੀ ਭਗਵੰਤ ਮਾਨ ਸਾਹਿਬ ਨੂੰ ਤੇ ਨਾਲ ਮੇਰੀ DGP ਸਾਹਿਬ ਪੰਜਾਬ ਨੂੰ ਮੇਰੀ ਅਪੀਲ ਹੈ ਕਿ ਉਹ ਕਿਹੜਾ ਟੈਲੀਸ ਦਾ DSP ਹੈ, ਕਿਹੜਾ CID ਦਾ DSP ਹੈ ਜਿਹਨੇ ਸਰਬਜੀਤ ਸਿੰਘ ਖਾਲਸਾ ਨੂੰ ਦੱਸਿਆ ਹੈ ਕਿ ਵੀ ਤੇਰੇ ਤੇ NDPS ਦਾ ਕੇਸ ਤਿਆਰ ਹੈ। ਉਹਦੀ ਡਿਪਾਰਟਮੈਂਟ ਖੋਲੋ ਤੇ ਉਹਨੂੰ ਰਿਸ਼ਤਾ ਦਿਖਾਓ ਬਾਹਰ ਦਾ। ਤੇ ਭੇਡਾਂ ਹੈਗੀਆਂ ਕਾਲੀਆਂ ਵਿੱਚ, ਹੈਗੀਆਂ ਕਾਲੀਆਂ ਭੇਡਾਂ।
ਤੇ ਜਾਂ ਫਿਰ ਉਹ ਝੂਠ ਮਾਰਦਾ ਸਰਬਜੀਤ ਖਾਲਸਾ, ਉਹ ਹੀ ਰੱਜਿਆ ਰਹਿੰਦਾ ਬੰਦਾ ਯਾਰ, ਪਤਾ ਨਹੀਂ ਕੀ ਬੋਲੀ ਜਾਂਦਾ। ਅਸੀਂ ਤੈਨੂੰ ਵੋਟਾਂ ਤਾਂ ਪਵਾਈਆਂ ਸੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਮੇਰਾ ਜੈਤੋ ਹਲਕਾ ਹੈ, ਅਸੀਂ ਤੈਨੂੰ ਤਾਂ ਵੋਟਾਂ ਪਵਾਈਆਂ ਸੀ ਯਾਰ, ਚੱਲ ਇੱਕ ਤਾਂ ਇਹਦੇ ਪਿਤਾ ਜੀ ਦੀ ਕੁਰਬਾਨੀ ਆ, ਤੂੰ ਤਾਂ ਉਹਨੂੰ ਵੀ ਪਿੱਛੇ ਛੱਡਦਾ ਵੀ ਚੱਲ ਇਹਦੀ ਕੁਰਬਾਨੀ ਹੈ ਯਾਰ, ਦਿਓ ਟਾਈਮ, 8-7 ਵਾਰੀ ਇਲੈਕਸ਼ਨ ਲੜਿਆ ਇਹ, ਪਰ ਤੂੰ ਤਾਂ ਯਾਰ ਕੋਈ ਅਜੇ ਤੱਕ ਕਿਸੇ ਮਜ਼ਦੂਰ ਦੀ ਤਾਂ ਗੱਲ ਹੀ ਨਹੀਂ ਕੀਤੀ ਮੇਰੇ ਖਿਲਾਫ ਕੇ, ਝੂਠ ਮਾਰੀ ਜਾਂਦਾ, ਮੈਨੂੰ 100 ਕਰੋੜ ਚ ਖਰੀਦਦੇ ਆ ਯਾਰ, ਯਾਰ ਕਮਾਲ ਹੋ ਗਈ। ਸ਼ਹੀਦ ਭਗਤ ਸਿੰਘ, ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਮੋਹਨ ਲਾਲ ਢੀਂਗੜਾ, ਲਾਲਾ ਲਾਜਪਤ ਰਾਏ ਜੀ, ਕਿੰਨੇ ਸ਼ਹੀਦ ਹੋਏ ਆਪਣੇ ਜਿਨ੍ਹਾਂ ਨੇ ਆਪਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਕੀ ਉਹਨਾਂ ਨੂੰ ਭੁੱਲ ਜਾਈਏ ਫਿਰ? ਹੁਣ ਭੁੱਲ ਜਾਈਏ ਉਹਨਾਂ ਨੂੰ? ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਨਾ, ਇਹਨਾਂ ਬੰਦਿਆਂ ਦੀਆਂ ਆਪਾਂ ਤੋਂ ਗੋਰਿਆਂ ਤੋਂ ਜਿਹੜਾ ਖਹਿੜਾ ਛਡਾਇਆ ਨਾ, ਆਪਣਾ ਗੁਲਾਮੀ ਦਾ ਜਿਹੜਾ ਖਹਿੜਾ ਛਡਾਇਆ, ਤੇ ਇਹਨਾਂ ਬੰਦਿਆਂ ਨੇ ਛਡਾਇਆ ਸੀ। ਅੱਜ ਉਹਨਾਂ ਨੂੰ ਭੁੱਲ ਜਾਈਏ? ਨਵਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਠੀਕ ਹੈ। ਸੁੱਖੀ ਸਾਹਿਬ ਜੀ, ਕੀ ਹਾਲ ਹੈ? ਠੀਕ ਠਾਕ ਹੋ? ਇੱਕ ਭੇਡ ਹੋਰ ਹੈ, ਹਰਕਰਨ ਸਿੰਘ ਆ ਕੋਈ, ਉਹਦੀ ਚਵਲ ਦੀ ਨਾ ਆਈਡੀ ਦਾ ਜਾਲੀ ਹੈ ਤੇ ਕਮੈਂਟ ਕਮੂੰਟ ਬੜੇ ਉਹ ਕਰਦਾ ਮੈਨੂੰ। ਤੇਰੀ ਜਾਲੀ ਆਈਡੀ ਹੈ, ਮੈਂ ਪਤਾ ਕਰਾ ਲਿਆ, ਚੁਕਾ ਲਿਆ ਸੀ ਮੈਂ, ਕਿਉਂਕਿ ਮੈਂ ਮੇਲ ਕਰਤੀ ਸੀਗੀ, ਮੈਂ ਮੇਲ ਨਾ ਡੀਜੀਪੀ ਸਾਹਿਬ ਨੂੰ ਕਰਤੀ ਸੀ 4-5 ਆਈਡੀਆਂ ਦੀ, ਤੇ ਉਹਦਾ ਮੇਰੇ ਖਿਆਲ ਐਸਐਸਪੀ ਮੁਕਤਸਰ ਨੂੰ ਆ ਗਿਆ ਮੈਸੇਜ। 2-3 ਆਈਡੀਆਂ ਜਾਲੀ ਹੈ ਤੇ 2 ਆਈਡੀਆਂ ਮੇਰੇ ਖਿਆਲ ਹੈਗੀਆਂ, ਉਹਨਾਂ ਨੂੰ ਮੈਂ ਆ ਜੱਗੇ ਜੁੱਗੇ ਵਰਗੇ ਨੂੰ ਆ ਕੇ ਮਿਲਾਂਗੇ। ਹੋਰ ਕਰਨ ਸਿੰਘ ਹੈ ਕੋਈ, ਉਹਨੇ ਆਪਦੀ ਡੀਪੀ ਵੀ ਹੋਰ ਹੀ ਬਾਂਦਰ ਜਿਹੀ ਦੀ ਲਾਈ ਹੈ, ਬਾਂਦਰ ਜਿਹਾ ਮੂੰਹ ਲਾਇਆ, ਤੇ ਉਹਦੀ ਹੈ ਵੀ ਆਈਡੀ ਮੇਰੇ ਖਿਆਲ ਜਾਲੀ। ਉਹ ਕਹਿੰਦਾ ਸੀ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਦਵਿੰਦਰਾ ਰੋਡ ਗਲੀ ਨੰਬਰ 7, ਦਵਿੰਦਰਾ ਵਾਲੀ ਗਲੀ ਨੰਬਰ 7 ਮਲੋਟ ਰਹਿੰਦਾ, ਤੇ ਚਵਲੇ ਜਦੋਂ ਮਰਜ਼ੀ ਆ ਜੀ, ਠੀਕ ਹੈ। ਤੇਰੇ ਵਰਗੇ ਭੌਂਕਣ ਵਾਲੇ ਨਾ ਮੈਂ ਕੁੱਤੇ ਮੈਂ ਬੂਹੇ 'ਚ ਬੰਨ੍ਹ ਕੇ ਰੱਖਦਾ ਸੰਗਲ ਪਾ ਕੇ, ਉਹਨਾਂ ਨੇ ਕੱਲਾ ਗਲੀ 'ਚ ਭੌਂਕਣਾ ਵੀ ਜਿਹੜੇ ਗਲੀ 'ਚ ਆਸੇ ਪਾਸੇ ਜਾਂਦੇ ਆ ਨਾ ਕੋਈ, ਉਹਨਾਂ ਨੂੰ ਭੌਂਕਦੇ ਆ ਜਾਂ ਕਤੀੜਾਂ ਨੂੰ ਭੌਂਕਦੇ ਆ। ਤੇਰੇ ਵਰਗੀਆਂ ਕਤੀੜਾਂ ਮੈਂ ਬੰਨ੍ਹ ਕੇ ਰੱਖਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਰ ਲਿਆ ਕਰ, ਮੈਂ ਵੇਂਹਦਾ ਹੀ ਨਹੀਂ ਕਮੈਂਟ, ਠੀਕ ਹੈ ਨਾ। ਤੇ ਤੂੰ ਕਹਿੰਦਾ ਨਾ ਮੈਂ ਕਰ ਦੋ ਸੀ ਆ ਜਾਂਗੇ, ਆ ਜਾ। 7 ਨੰਬਰ ਗਲੀ ਭੀੜੀ ਹੈ, ਭੀੜੀ ਬਹੁਤ ਹੈ, ਤੇ ਆਪਦਾ ਉਹ ਕੀ ਕਹਿੰਦੇ ਰੈਕੀ ਕਰਕੇ ਆਈ ਵੀ ਭੱਜਣਾ ਕਿੱਧਰ ਦੀ ਹੈ, ਕਿਉਂਕਿ ਸਾਡੇ ਸਾਰੇ ਘਰ ਉੱਥੇ ਸਾਡੇ ਹੀ ਹੈ, ਤੇ ਫਿਰ ਰੰਗਦੇ ਵੇਖੀ ਕਿਹੜੇ ਹਿਸਾਬ ਨਾਲ। ਤੇਰੇ ਦੀਆਂ ਕਤੀੜਾਂ ਤਾਂ ਬਹੁਤ ਤੁਰੀਆਂ ਫਿਰਦੀਆਂ ਇਹ ਬੋਲਣ ਵਾਲੀਆਂ, ਠੀਕ ਹੈ ਨਾ। ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਜੈ ਭੀਮ ਜੈ ਭਾਰਤ ਜੀ। ਕੀ ਹਾਲ ਆ ਸਰਦਾਰ ਸਾਹਿਬ? ਇੰਡੀਆ ਜਾਵੜੇ ਕਿ ਨਹੀਂ ਜਾਵੜੇ? ਮੇਰੇ ਖਿਆਲ ਤੁਹਾਡੀ ਆ 21-22 ਅਪ੍ਰੈਲ ਦੀ ਸੀਗੀ ਮੇਰੇ ਖਿਆਲ ਫਲਾਈਟ ਆ, ਮੇਰੀ ਹੈਗੀ ਆ ਮਈ ਦੇ ਵਿੱਚ ਮੇਰੀ ਫਲਾਈਟ ਆ, ਮੈਂ ਵੀ ਪੰਜਾਬ ਜਾ ਰਿਹਾ, ਬਸ 6 ਮਹੀਨੇ ਲਾ ਲਏ ਬੱਚਿਆਂ ਕੋਲੇ। ਇਸ ਕਰਕੇ ਮੈਂ ਫੇਰ ਦੁਬਾਰਾ ਕਹਿ ਦਿੰਦਾ ਵੀ ਸਾਡੀ ਲੜਾਈ ਅੰਮ੍ਰਿਤਪਾਲ ਨਾਲ ਕੋਈ ਨਿੱਜੀ ਨਹੀਂ, ਸਾਡੀ ਲੜਾਈ ਇਕੱਲੀ ਹੈਗੀ ਹੈ ਉਹਦੇ ਤੇ ਵਿਚਾਰਾਂ ਦੀ ਲੜਾਈ ਹੈ ਇਕੱਲੀ, ਬਸ ਵਿਚਾਰ ਹੀ ਹੈ ਸਾਡੇ। ਉਦੋਂ ਵੀ ਵਿਚਾਰ ਹੀ ਕਿਹਾ ਸੀ ਇਹਨਾਂ ਨੇ, ਉਹ ਮੰਤਰੀ ਦੇ ਨਾਲ ਇੱਕ ਨਿਹੰਗ ਸੀ, ਉਹ ਕਹਿੰਦਾ ਸਾਡੀ ਤਾਂ ਚੌਧਰੀ ਨਾਲ ਵਿਚਾਰਾਂ ਦੀ ਲੜਾਈ ਹੈ, ਮੇਰੀ ਵੀ ਵਿਚਾਰਾਂ ਦੀ ਹੈ। ਹੁਣ ਤੁਸੀਂ ਹੁਣ ਕਿੱਧਰ ਗਏ? ਅੰਮ੍ਰਿਤਪਾਲ ਦਾ ਸਾਥ ਕਿਉਂ ਨਹੀਂ ਦਿੰਦੇ ਬਈ? ਉਦੋਂ ਤੁਸੀਂ ਕੁੱਤੇ ਵਾਂਗੂ ਭੌਂਕਦੇ ਹੁੰਦੇ ਸੀ ਟੈਂਟਾਂ ਦੇ ਵਿੱਚ ਟਰੋਮਾ ਰੋਲ ਖਾ ਕੇ, ਹੁਣ ਦਿਓ ਸਾਥ ਉਹਦਾ।